ਬਠਿੰਡਾ ਪੁਲਿਸ ਨੇ ਕਰੀਬ ਤੇਰਾਂ ਦਿਨ ਪਹਿਲਾਂ ਜ਼ਿਲ੍ਹੇ ਦੇ ਪਿੰਡ ਮਹਿਰਾਜ ਅੰਦਰ ਪੈਂਦੇ ਕੋਠੇ ਗੁਰੂ ਕੇ ਵਿਖੇ ਰਾਤ ਨੂੰ ਆਪਣੇ ਘਰ ਵਿੱਚ ਸੁੱਤੇ ਪਏ ਪਤੀ ਪਤਨੀ ਦੇ ਹੋਏ ਦੋਹਰੇ ਕਤਲਕਾਂਡ ਦੀ ਗੁੱਥੀ ਸੁਲਝਾਉਣ ਦਾ ਦਾਅਵਾ ਕਰਦਿਆਂ ਦੋਵੇਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਅੱਜ ਇੱਕ ਪੱਤਰਕਾਰ ਸੰਮੇਲਨ ਦੌਰਾਨ ਜਾਣਕਾਰੀ ਦਿੰਦਿਆਂ ਬਠਿੰਡਾ ਦੇ ਆਈਜੀ ਮੁਖਵਿੰਦਰ ਸਿੰਘ ਛੀਨਾ ਨੇ ਦੱਸਿਆ ਕਿ ਹਰਪਾਲ ਸਿੰਘ ਅਤੇ ਉਸ ਦੀ ਪਤਨੀ ਗੁਰਮੇਲ ਕੌਰ ਦੋਹਾਂ ਦਾ ਕਤਲ ਜ਼ਮੀਨ ਅਤੇ ਜਾਇਦਾਦ ਹੜੱਪਣ ਦੇ ਮਕਸਦ ਨਾਲ ਗੁਰਮੇਲ ਕੌਰ ਦੇ ਭਾਣਜੇ ਨਰਿੰਦਰ ਸਿੰਘ ਵੱਲੋਂ ਆਪਣੇ ਇੱਕ ਹੋਰ ਸਾਥੀ ਗੁਰਸੇਵਕ ਸਿੰਘ ਨਾਲ ਮਿਲ ਕੇ ਕੀਤਾ ਗਿਆ ਸੀ, ਜਿਨ੍ਹਾਂ ਨੂੰ ਕਤਲ ਕਰਨ ਲਈ ਵਰਤੇ ਗਏ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ।
ਰਾਮਪੁਰਾ ਥਾਣੇ ਦੇ ਵਿੱਚ ਇੱਕ ਡਬਲ ਮਰਡਰ ਹੋਇਆ, ਮੀਆਂ ਬੀਬੀ ਦਾ ਕਤਲ ਹੋ ਗਿਆ, ਜਿਸ ਨੂੰ ਰਾਤ ਦੋ ਅਣਪਛਾਤੇ ਆਦਮੀ ਬਲੰਟ ਵੈਪਨਸ ਦੇ ਨਾਲ ਮਾਰ ਕੇ ਚਲੇ ਗਏ। ਸੋ ਉਹ ਕੇਸ ਦੀ ਇਨਵੈਸਟੀਗੇਸ਼ਨ ਦੌਰਾਨ ਕੇਸ ਟਰੇਸ ਹੋ ਗਿਆ ਤੇ ਦੋ ਮੁਲਜ਼ਮ ਫੜੇ ਗਏ। ਇੱਕ ਤੇ ਮਰਨ ਵਾਲੇ ਦਾ ਸਕਾ ਭਣੇਵਾਂ ਨਿਕਲਿਆ ਨਰਿੰਦਰ ਸਿੰਘ, ਇੱਕ ਉਸਨੇ ਨਾਲ ਸੁਪਾਰੀ ਦੇ ਕੇ ਇੱਕ ਸਾਥੀ ਹੋਰ ਸੀਗਾ ਗੁਰਸੇਵਕ ਸਿੰਘ, ਜੋ ਕਿ ਕ੍ਰਿਮੀਨਲ ਬੈਕਗ੍ਰਾਉਂਡ ਦਾ ਆਦਮੀ ਹੈ, ਬਹੁਤ ਸਾਰੇ ਮੁਕੱਦਮੇ ਦਰਜ ਹੈ। ਇਹਨਾਂ ਦੋਨਾਂ ਨੇ ਰਲ ਕੇ ਜਿਹੜਾ ਇਹ ਆਪਣੇ ਮਾਸੀ ਮਾਸੜ ਦਾ ਕਤਲ ਕੀਤਾ। ਨਰਿੰਦਰ ਨੇ ਗੁਰਸੇਵਕ ਨੂੰ ਸੁਪਾਰੀ ਦਿੱਤੀ ਪਹਿਲਾਂ ਤੀਹ ਹਜ਼ਾਰ ਦੀ, ਨਾਲ ਉਹਨੇ ਇਹ ਵੀ ਕਿਹਾ ਕਿ ਮੈਂ ਜ਼ਮੀਨ ਮੇਰੇ ਨਾਂ ਲੱਗ ਜਾਣੀ ਹੈ, ਇਹ ਜ਼ਮੀਨ ਵੇਚ ਕੇ ਮੈਂ ਛੱਬੀ ਲੱਖ ਦੇ ਕਰੀਬ ਇਹ ਕਿੱਲਾ ਇੱਥੇ ਹੈਗਾ, ਉਹ ਮੈਂ ਤੈਨੂੰ ਦੇ ਦੇਵਾਂਗਾ ਬਾਅਦ ਦੇ ਵਿੱਚ। ਇਸ ਪਲੈਨਿੰਗ ਦੇ ਤਹਿਤ ਇਹਨਾਂ ਜਿਹੜਾ ਇਹ ਕਤਲ ਕੀਤਾ ਤੇ ਮੁਲਜ਼ਮ ਅਸੀਂ ਅਰੈਸਟ ਕਰ ਲਏ ਤੇ ਸਾਡਾ ਕੇਸ ਜਿਹੜਾ ਬਲਾਈਂਡ ਮਰਡਰ ਹੈ ਟਰੇਸ ਹੋ ਗਿਆ।
ਕੀ ਬਰਾਮਦਗੀ ਕੀ ਹੋਈ ਹੈ ਸਰ ਇਹਨਾਂ ਤੋਂ?
ਬਰਾਮਦੀ ਇਹਨਾਂ ਕੋਲੋਂ ਦੋ ਬੇਸਬਾਲ ਦੇ ਬੈਟ ਤੇ ਇੱਕ ਆਧਾਰ ਕਾਰਡ, ਇੱਕ ਛੋਟਾ ਜਿਹਾ ਪਰਸ ਨਾ ਮਰਨ ਵਾਲੇ ਦੇ ਸਿਰਹਾਣੇ ਦੇ ਥੱਲੇ ਸੀਗਾ, ਉਹ ਜਿਹੜਾ ਇਨੀਸ਼ੀਅਲੀ ਸਾਨੂੰ ਪਤਾ ਨਹੀਂ ਲੱਗ ਸਕਿਆ because ਘਰ ਦੇ ਵਿੱਚ ਕੋਈ ਹੋਰ ਹੈ ਨਹੀਂ ਸੀ, ਮੀਆਂ ਬੀਵੀ ਰਹਿੰਦੇ ਸਨ, ਉਹ ਕਤਲ ਹੋ ਗਏ। ਉਹਦੇ ਵਿੱਚ ਅਸੀਂ ਕੁਝ ਚੂੜੀਆਂ, ਕੁਝ ਕੈਸ਼, ਵੀਹ ਵੀਹ ਹਜ਼ਾਰ ਰੁਪਇਆ, ਹਾਂ ਵੀਹ ਹਜ਼ਾਰ ਰੁਪਇਆ ਜਿਹੜਾ ਉਸ ਪਰਸ ਦੇ ਵਿੱਚ ਉਹ ਆਧਾਰ ਕਾਰਡ ਕੋੜਾ ਘਰ ਦਾ ਸਮਾਨ ਸੀ ਮੀਆਂ ਬੀਬੀ ਦਾ, ਉਹ ਮਿਲ ਗਿਆ।
ਜਿਹੜਾ ਮੋਟਰਸਾਈਕਲ ਯੂਜ਼ ਹੋਇਆ ਸੀ ਕ੍ਰਾਈਮ 'ਚ।
ਕੋਈ ਦੋ ਚੂੜੀਆਂ ਸੀਗੀਆਂ, ਛੋਟਾ ਜਿਹਾ ਪਰਸ ਰਿਕਵਰ ਹੋ ਗਿਆ। ਇਹ ਚੀਜ਼
ਸਰ, ਕੁੱਲ ਮਿਲਾ ਕੇ ਜਿਹੜਾ ਮਰਡਰ ਕੀਤਾ ਗਿਆ, ਜ਼ਮੀਨ ਪਿੱਛੇ ਮਰਡਰ ਕੀਤਾ ਗਿਆ ਜੀ? ਜ਼ਮੀਨ ਉਹਨਾਂ ਕੋਲ ਜ਼ਿਆਦਾ ਤਾਂ?
ਬਿਲਕੁਲ ਇਹ ਜਿਹੜਾ ਭਣੇਵਾਂ ਨਰਿੰਦਰ ਹੈ ਜਿਸ ਨੇ ਕਤਲ ਕੀਤਾ ਗੁਰਸੇਵਕ ਨੂੰ ਨਾਲ ਲੈ ਕੇ, ਇਹਦਾ ਮੋਟਿਵ ਇਹ ਸੀਗਾ ਕਿ ਮੈਂ ਕਤਲ ਕਰ ਦੂੰਗਾ, ਇਹਦਾ ਇਲਜ਼ਾਮ ਜਿਹੜਾ ਮਰਨ ਵਾਲੇ ਦੇ ਸਕਾ ਭਰਾ ਤੇ ਭਤੀਜਾ ਜਿਹੜਾ ਨਾਲ ਦਾ ਘਰ ਹੈ ਉਹਨਾਂ ਤੇ ਲੱਗ ਜੂਗਾ ਜੀ, ਜ਼ਮੀਨ ਜਾਇਦਾਦ ਇਹ ਹੜੱਪਣ ਕਰਨਗੇ, ਉਹ ਕਤਲ ਦੇ ਅੰਦਰ ਚਲੇ ਜਾਣਗੇ, ਕੈਦ ਹੋ ਜਾਣਗੇ ਔਰ ਮੈਂ ਇਸ ਜ਼ਮੀਨ ਦਾ ਮਾਲਕ ਬਣ ਜਾਊਂਗਾ।
ਸਰ, ਟਰੇਸ ਕਿਸ ਤਰ੍ਹਾਂ ਹੋਇਆ ਇਹ ਮਾਮਲਾ ਪੂਰਾ?
ਹੈ ਜੀ, ਮਾਮਲਾ ਟਰੇਸ ਹੋਇਆ।
ਟਰੇਸ ਕਿਸ ਤਰ੍ਹਾਂ ਹੋਇਆ ਪੂਰਾ?
ਦੇਖੋ, ਮੁੱਢਲੀ ਪੁੱਛਗਿੱਛ ਦੇ ਦੌਰਾਨ ਸਾਰਾ ਸ਼ੱਕ ਜਿਹੜਾ ਭਰਾ ਦੇ ਭਤੀਜੇ ਦੌਰਾਨ ਜਾਂਦਾ ਸੀਗਾ, ਲੇਕਿਨ ਅਸੀਂ ਫਿਰ ਇਨਵੈਸਟੀਗੇਸ਼ਨ ਦੀ ਟ੍ਰਾਂਸਫਰ ਕੀਤੀ ਸੀਆਈਏ ਦੇ ਵਿੱਚ। ਸੀਆਈਏ ਇੰਚਾਰਜ ਦੀ ਹੈਲਪ ਦੇ ਨਾਲ ਅਸੀਂ ਇਹ ਨਰਿੰਦਰ ਦੀਆਂ ਕਾਲ ਡਿਟੇਲਸ ਲੈ ਕੇ ਟੈਕਨੀਕਲ ਸੈੱਲ ਦੀ ਹੈਲਪ ਨਾਲ ਇਹਦਾ ਕੁਝ ਪੀਰੀਅਡ ਐਕਸਪਲੇਨ ਨਹੀਂ ਕਰ ਪਾ ਰਿਹਾ ਸੀ ਪੁਲਿਸ ਨੂੰ ਕਿ ਮੈਂ ਉਸ ਟਾਈਮ ਕਿੱਥੇ ਰਿਹਾ।
ਉਸ ਚੀਜ਼ ਦੇ ਵਿੱਚ ਸਾਰਾ ਅਸੀਂ ਇੰਟਰੋਗੇਸ਼ਨ ਦੇ ਦੌਰਾਨ ਇਹ ਚੀਜ਼ ਸਾਹਮਣੇ ਆਈ।
ਬਠਿੰਡਾ ਤੋਂ Taje Khabar ਲਈ ਕੈਮਰਾਮੈਨ ਰਕੇਸ਼ ਕੁਮਾਰ ਦੇ ਨਾਲ ਆਲੀਆ ਵਰਮਾ ਦੀ ਰਿਪੋਰਟ। ਵਧੇਰੇ ਜਾਣਕਾਰੀ ਅਤੇ ਸਾਡੇ ਨਾਲ ਬਣੇ ਰਹਿਣ ਲਈ Taje Khabar ਤੁਰੰਤ ਸਬਸਕ੍ਰਾਈਬ ਕਰੋ।